ਲਓ ਜੀ, ਭਾਰਤਮਾਲਾ ਜਿਹੜੀ ਰੋਡ ਆ ਬਣ ਰਹੀ ਆ ਤੇ ਇਹਦੇ ਲਈ ਜਿਹੜੇ ਰਾਜਸਥਾਨ ਚੋਂ ਓਵਰਲੋਡ ਗੱਡੀਆਂ ਆਉਂਦੀਆਂ। ਇਹ ਰੋਡ ਅਜੇ ਇੱਥੇ ਆ ਪਿੰਡ ਰਾਣਾ ਗੁਰੂ ਜਿਹੜੇ ਖੜੇ ਆ। ਓਵਰਲੋਡ ਗੱਡੀਆਂ ਤੇ ਜਿਹੜੇ ਸੁਪਰੀਮ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਇਹ ਜਿਹੜਾ ਮਾਲ ਆ, ਇਹ ਆ ਰਿਹਾ ਜੀ ਰਾਜਸਥਾਨ ਤੋਂ
ਰਾਜਸਥਾਨ ਤੋਂ, ਪੰਜਾਬ ਤੋਂ ਵੀ।
ਤੇ ਪੰਜਾਬ ਚੋਂ ਵੀ ਹੈ,
ਪੰਜਾਬ ਤੋਂ ਹੀ, ਰਾਜਸਥਾਨ ਤੋਂ ਦੋਨਾਂ ਦਾ।
ਪੰਜਾਬ ਤੇ ਰਾਜਸਥਾਨ ਚੋਂ। ਤੇ ਗੱਡੀਆਂ ਜਿਹੜੀਆਂ ਪੂਰੀਆਂ ਓਵਰਲੋਡ ਆ ਤੇ ਇੱਥੇ ਡੰਪ ਹੁੰਦਾ ਜਿਹੜਾ ਮਾਲ ਆ, ਜਿਹੜੀ ਭਾਰਤਮਾਲਾ ਰੋਡ ਬਣਦੀ ਆ ਉਹਦੇ ਲਈ।
ਸੰਗਤ ਨੇੜੇ।
ਸੰਗਤ ਮੰਡੀ ਦਾ ਜਿਹੜਾ ਪੁਲ ਟੱਪਣ ਸਾਰ ਹੀ ਕਿਲੋਮੀਟਰ ਤੇ ਇੱਥੇ ਜਿਹੜਾ ਡੰਪ ਹੋ ਰਿਹਾ ਸਾਰਾ। ਤੇ ਆਹ ਦੇਖੋ, ਇਹ ਗੱਡੀਆਂ ਹੈਗੀਆਂ ਜੀ ਰਾਜਸਥਾਨ ਦੀਆਂ, ਉਹ ਪੂਰੀ ਉੱਪਰ ਦੀ ਆ। ਸੋ ਇਹ ਜਿਹੜੀਆਂ ਰਾਜਸਥਾਨ ਤੋਂ ਬਾਅਦ ਹਰਿਆਣਾ ਤੇ ਫਿਰ ਪੰਜਾਬ 'ਚ ਦਾਖਲ ਹੁੰਦੀਆਂ ਇਹ ਗੱਡੀਆਂ ਤੇ ਓਵਰਲੋਡ ਗੱਡੀਆਂ। ਆਹ ਦੇਖੋ ਵੀ ਫਿਰ ਇਹ ਕਿਹਦੀ ਮਿਲੀ ਭੁਗਤ ਆ ਜਿਹੜੀਆਂ ਇਹ ਗੱਡੀਆਂ ਇੱਥੋਂ ਤੱਕ ਪਹੁੰਚ ਜਾਂਦੀਆਂ, ਓਵਰਲੋਡ ਗੱਡੀਆਂ। ਕਿੱਥੇ ਇਹਦਾ ਡਰਾਈਵਰ ਵੀ?
ਸੜਕਾਂ ਦਾ ਤੇ ਪੁਲਾਂ ਦਾ ਬਹੁਤ ਨੁਕਸਾਨ ਕਰਦੇ ਆ।
ਹਾਂ, ਇਹਦੇ ਨਾਲ ਜਿਹੜਾ ਪੰਜਾਬ ਦੀਆਂ ਸੜਕਾਂ ਤੇ ਪੁਲ ਆ, ਇੰਨੇ ਓਵਰਲੋਡ ਜਦੋਂ ਮਾਲ ਤੇ ਉਹਦੇ ਕਰਕੇ ਇਹ ਉਹਦਾ ਬਹੁਤ ਵੱਡਾ ਨੁਕਸਾਨ ਆ। ਤੇ ਇਹਦੇ ਕਿੱਧਰ ਗਏ ਆ? ਨੰਬਰ ਨੂੰਬਰ ਹੈ ਨਹੀਂ ਇਹਨਾਂ ਦਾ, ਇਹ ਕਿੱਥੇ ਹੁੰਦਾ ਨੰਬਰ ਵੀ?
ਹਾਂ, ਬਿਨਾਂ ਨੰਬਰ ਤੋਂ ਆ ਵੀ ਦੇਖੋ ਜੀ।
ਹੈਂ, ਆ ਬਿਨਾਂ ਨੰਬਰ ਤੋਂ ਆ ਜੀ। ਵੱਡੀ ਗੱਲ ਇਹ ਆ ਵੀ ਇਹਦਾ ਨੰਬਰ ਪਲੇਟ ਆ ਵੇਖੋ ਤੇ ਹੈ ਇਹ।
ਇਹਦੇ ਵੀ ਹੈ ਨਹੀਂ ਜੀ, ਅਗਲੀ ਦੇ ਵੀ।
ਹੈ?
ਇਹਦੇ ਵੀ ਨੰਬਰ ਪਲੇਟ ਹੈ ਨਹੀਂ।
ਨੰਬਰ ਪਲੇਟ ਇਹਦਾ ਹੈ ਨਹੀਂ, ਇਹਦਾ ਨੰਬਰ ਪਲੇਟ, ਇਹਦਾ ਨੰਬਰ ਹੈ ਜੀ। ਹਾਂ, ਉਹਦਾ ਨੰਬਰ ਹੈ ਨਹੀਂ, ਨੰਬਰ ਪਲੇਟ ਇਹਦੀ ਹੈ ਨਹੀਂ। ਆਹ ਦੇਖੋ ਜੀ, ਇਹਦਾ ਨੰਬਰ ਹੈਗਾ ਜੀ। ਆਹ ਦੇਖੋ ਕਿਹੜੇ ਪਾਸੇ ਨੰਬਰ ਆ, ਕਿੱਧਰ ਨੂੰ ਆ। ਆਹ ਸਾਰਾ ਲੁਕੋਇਆ ਪਿਆ ਆ ਵੀ।
ਨਹੀਂ ਜੀ, ਨਹੀਂ।
ਨਹੀਂ ਹੈ ਨਹੀਂ।
ਨੰਬਰ ਨਹੀਂ ਹੈਗਾ ਜੀ।
ਨੰਬਰ ਨਹੀਂ ਇਹ। ਲਓ ਜੀ, ਇੱਕ ਤਾਂ ਇਹ ਦੇਖੋ ਵੀ ਬਿਨਾਂ ਨੰਬਰਾਂ ਤੋਂ ਹੀ ਆ ਰਿਹਾ ਸਾਰਾ ਕੁਝ।
ਫਰਮ ਦੀ ਗੱਡੀ ਹੈ ਜੀ।
ਹੈਂ? ਹਾਂ, ਇਹਦੇ ਪਿਛਲੇ ਪਾਸੇ ਨੰਬਰ ਹੋਣਾ ਚਾਹੀਦਾ, ਇੱਥੇ ਪਿਛਲੇ ਪਾਸੇ ਕੋਈ ਨੰਬਰ ਨਹੀਂ। ਤੇ ਖੇਮ ਜੀ, ਇਹ ਟਰੇਲਰ ਆ, ਇਹਦਾ ਹੈਗਾ ਇਹ। ਤੇ ਆਹ ਦੇਖੋ ਜੀ, ਇੱਥੋਂ ਜਿਹੜੀਆਂ ਗੱਡੀਆਂ ਆਉਂਦੀਆਂ ਇਹਨਾਂ ਬਿਨਾਂ ਨੰਬਰ ਤੋਂ।
ਸੁਜਾਨਗੜ੍ਹ ਤੋਂ ਆਈ ਵੀ ਗੱਡੀ ਹੈ।
ਹੈਂ?
ਸੁਜਾਨਗੜ੍ਹ ਤੋਂ।
ਸੁਜਾਨਗੜ੍ਹ, ਇਹ ਰਾਜਸਥਾਨ ਚ ਆ? ਸੁਜਾਨਗੜ੍ਹ ਤੋਂ ਆ ਜੀ।
ਐਡੇ ਐਡੇ ਟਰਾਲੇ ਜਿਹੜੇ, ਇਹਦੇ ਨੰਬਰ ਵੀ ਹੈ ਨਹੀਂ ਜੀ।
ਇਹਦੇ ਵੀ ਹੈ ਨਹੀਂ। ਕੋਈ ਪੁੱਛਣ ਵਾਲਾ ਨਹੀਂ ਇਹਨਾਂ ਨੂੰ।
ਇਹ ਇੱਥੇ ਦਾਖਲ ਪਤਾ ਨਹੀਂ ਤੀਜੇ ਤਾਂ ਰਾਜਸਥਾਨ ਤੋਂ, ਹਰਿਆਣੇ ਤੋਂ ਬਾਅਦ ਪੰਜਾਬ 'ਚ ਦਾਖਲ ਹੁੰਦੀਆਂ ਤੇ ਕਿਵੇਂ ਆਉਂਦੀਆਂ ਇੱਥੇ, ਕੋਈ ਹਿਸਾਬ ਕਿਤਾਬ ਹੀ ਨਹੀਂ, ਪੁੱਛਣ ਵਾਲੀ ਹੈ ਨਹੀਂ ਇਹਨਾਂ ਨੂੰ ਕੋਈ। ਨੰਬਰ ਪਲੇਟ ਹੀ ਹੈ ਨਹੀਂ। ਵੱਡੀ ਗੱਲ ਤਾਂ ਤੁਸੀਂ ਦੇਖੋ, ਹੋਰ ਤਾਂ ਜਿਹੜੀ ਹੋ ਰਿਹਾ ਹੋ ਹੀ ਰਿਹਾ। ਇਹਦੇ ਹੋਊਗੀ, ਇਹਦੇ ਆ ਲਕੋਈ ਹੋਈ ਵੀ ਆ, ਇਹਦੇ ਲਾਈ ਵੀ ਆ ਵੈਸੇ, ਇਹਦੇ ਤਾਂ ਹੈਗੀ। ਇਹ ਵੀ ਰਾਜਸਥਾਨ ਦੀ ਹੈ।
ਇਹਦੇ ਵੀ ਪਿੱਛੇ ਵੀ ਨੰਬਰ।
ਇਹਨਾਂ ਦੇ ਨੰਬਰ ਇਹਦੇ ਪਿੱਛੇ ਪਾਸੇ ਹੈ ਨਹੀਂ, ਨੰਬਰ ਹੀ ਹੈ ਨਹੀਂ। ਬਿਨਾਂ ਨੰਬਰ ਤੋਂ ਸਾਰਾ ਕੁਝ ਆ ਦੱਸੋ ਆ, ਦੇਖ ਸਕਦੇ ਹੋ ਤੁਸੀਂ ਕਿੱਥੇ, ਇਹਦਾ ਵੀ ਨੰਬਰ ਹੈ ਨਹੀਂ। ਇਹ ਹੈਗੀ ਜੀ ਪ੍ਰਮੋਦ ਦੀ ਹੈ ਕਿਸੇ ਦੀ ਇਹ। ਇਹਦਾ ਦਿਖਾਉਣਾ ਤੁਹਾਨੂੰ ਨੰਬਰ ਹੈਗਾ ਕਿ ਨਹੀਂ ਇਹਦਾ। ਅੱਗੇ ਪਿੱਛੇ ਤਾਂ ਹੈ ਨਹੀਂ ਇਹਦਾ, ਤੇ ਇਧਰਲੇ ਪਾਸੇ ਦਾ ਹੈਗਾ। ਆਹ ਨੰਬਰ ਲਾਇਆ, ਇਹਦਾ ਹੈਗਾ ਨੰਬਰ, ਪਿਛਲੇ ਪਾਸੇ ਨੰਬਰ ਹੈ ਨਹੀਂ।
ਇਹਦੇ ਵੀ ਟੈਂਪਰੇਰੀ ਹੈ।
ਇਹਦਾ ਵੀ ਟੈਂਪਰੇਰੀ ਜਾ ਵੇਖੋ ਕੀ ਆ। ਫਿਰ ਬਣਦਾ ਨੰਬਰ ਤਾਂ ਤੁਸੀਂ ਦੇਖ ਲਓ, ਵੈਸੇ ਸਾਨੂੰ ਤਾਂ ਨਹੀਂ ਸਮਝ ਆਈ ਵੀ ਇਹਦਾ ਕਿੰਨਾ ਨੰਬਰ ਆ। ਉਹ ਦੇਖੋ ਜਿਹੜੀ ਓਵਰ ਲੋਡਡ ਆ ਜਿਹੜੀ। ਇਹ ਬੇਲੀ ਕਿਹਦੀ ਗੱਡੀ ਆ ਇਹ? ਆਹ ਗੱਡੀ ਕਿਹਦੀ ਆ? ਤੁਹਾਡੀ ਆ? ਤੇ ਇਹਦਾ ਨੰਬਰ ਕਿੱਥੇ ਆ ਵੀ ਨੰਬਰ ਲੱਗਿਆ ਹੀ ਨਹੀਂ ਇਹਦਾ? ਪਿੱਛੇ ਨਹੀਂ ਲੱਗਦਾ ਹੁੰਦਾ। ਤੇ ਆ ਕਿੰਨਾ ਲੋਡ, ਕਿੰਨਾ, ਕਿਹਦੀ ਆ ਗੱਡੀ? ਕਿੰਨਾ ਲੋਡ ਆ ਵੈਸੇ ਇਹਦੇ ਚ ਤੇ ਕਿੰਨਾ ਕਿੰਨਾ ਹੋਊਗਾ ਲੋਡ ਕਿੰਨਾ ਹੈ?
100 ਟਨ।
ਹੈ?
100 ਟਨ ਹੈ।
100 ਟਾਣਾ, 100 ਟਾਣੀ ਪਾਸ ਆ?
ਨਹੀਂ।
ਹੈ ਜੀ?
ਕਿਆ?
42।
42, ਅੱਛਾ, 42 ਪਾਸ। ਆਏ ਕਿੱਥੋਂ ਤੁਸੀਂ?
ਕੋਲਾਇਤ।
ਰਾਜਸਥਾਨ ਤੋਂ ਹੀ ਆਏ ਆ? ਕਿੱਥੋਂ, ਭਲਾਈ?
ਕੋਲਾਇਤ, ਕੋਲਾਇਤ।
ਬੁਲਾਏ।
ਅੱਛਾ, ਵਲਾਇਤ।
ਬੁਲਾਏ, ਬੁਲਾਏ।
ਗੁਲਾਇਤ।
ਮਤਲਬ ਤਿੰਨ ਸਟੇਟਾਂ।
ਤਿੰਨ ਸਟੇਟਾਂ ਪਾਰ ਕਰਕੇ ਆਏ ਆ ਤੇ
4 ਨੂੰ ਸ਼ੁਰੂ ਹੈ। ਉੱਡੀ ਹੋਣਗੇ।
100 ਟਨ ਇਹਦੇ ਚ ਪਾਇਆ ਤੇ 44 40 ਟਨ ਪਾਸ ਆ।
40 ਟਨ
ਤੇ ਮੈਨੂੰ ਲੱਗਦੀ ਬਠਿੰਡੇ ਦਾ ਕੋਈ ਰਲੀ ਮਿਲੀ ਭੁਗਤੀ ਆ ਜਿਹੜੀ ਟਰਾਂਸਪੋਰਟ ਜਿਹੜੇ ਅਫਸਰ ਦੀ ਵੀ ਇੱਥੇ।
ਇੱਥੇ ਡੰਪ ਹੁੰਦਾ ਜੀ। ਇਹ ਜਿਹੜੀ ਭਾਰਤਮਾਲਾ ਰੋਡ ਬਣ ਰਹੀ ਹੈ ਜਿਹੜੀ, ਉਹਦੇ ਤੇ ਆਹ ਡੱਬਵਾਲੀ ਤੋਂ ਅਸੀਂ ਰੋਡ ਤੇ ਖੜੇ ਆ। ਸੰਗਤ ਮੰਡੀ ਤੋਂ ਅੱਗੇ ਟੱਪ ਕੇ ਕਿਲੋਮੀਟਰ ਤੇ ਇੱਥੇ ਜਿਹੜਾ ਡੰਪ ਹੁੰਦਾ, ਇੱਥੇ ਮਾਲ ਇਹਨਾਂ ਦਾ ਜਿਹੜਾ ਰੋਡ ਲਈ ਤਿਆਰ ਹੁੰਦਾ। ਤੇ ਇੱਥੇ ਆਹ ਤੁਹਾਨੂੰ ਤਸਵੀਰਾਂ ਦਿਖਾ ਰਹੇ। ਦੇਖ ਰਹੇ ਹੋ ਸਾਜਨ ਪੰਜਾਬੀ ਟੀਵੀ ਤੇ ਮੈਂ ਤੁਹਾਡਾ ਆਪਣਾ ਗੁਰਨੈਬ ਸਾਜਨ, ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜਿਹੜੀਆਂ ਇਹ ਟਰਾਲੇ ਖੜੇ ਆ, ਗੱਡੀਆਂ ਖੜੀਆਂ। ਭਾਰਤਮਾਲਾ ਜਿਹੜੀ ਰੋਡ ਬਣ ਰਹੀ ਆ ਆਪਣੇ ਹੁਣ ਪੰਜਾਬ 'ਚ ਇਹਦੀ ਚੱਲ ਰਹੀ ਆ, ਤੇ ਇਧਰਲੇ ਪਾਸੇ ਜਿਹੜੀਆਂ ਗੱਡੀਆਂ ਆ ਰਹੀਆਂ ਉਹਦੇ 'ਚ ਜਿਹੜਾ ਸਮੱਗਰੀ ਬੱਜਰੀ ਤੇ ਜਿਹੜਾ ਰੇਤਾ ਹੁੰਦਾ, ਜਿਹੜੀ ਇਹ ਸਾਰਾ ਸਮਾਨ ਆਉਂਦਾ ਉਹ ਇੱਥੇ ਤਾਂ ਆ, ਤਾਂ ਇਧਰਲੇ ਪਾਸੇ ਡੰਪ ਹੁੰਦਾ ਤੇ ਇਧਰਲੇ ਪਾਸੇ ਲਾਈਨਾਂ 'ਚ ਗੱਡੀਆਂ ਲੱਗੀਆਂ। ਤੇ ਇਹ ਖਾਸ ਗੱਲ ਇਹ ਆ ਵੀ ਇਹਦੇ 'ਚ ਜਿਹੜੀਆਂ ਗੱਡੀਆਂ ਆਉਂਦੀਆਂ ਉਹਦੇ 'ਚੋਂ ਕੁਛ ਜਿਹੜੀਆਂ ਰਾਜਸਥਾਨ ਤੋਂ ਆਉਂਦੀਆਂ, ਹਰਿਆਣਾ ਪੰਜਾਬ 'ਚ ਤੀਜੇ ਸਟੇਟ 'ਚ ਦਾਖਲ ਹੁੰਦੀਆਂ। ਤੇ ਆਹ ਤੁਹਾਨੂੰ ਦਿਖਾਉਣੇ ਆ ਦੋ ਗੱਡੀਆਂ ਆਹਮੋ ਸਾਹਮਣੇ ਆ, ਇਹਨਾਂ ਦੇ ਨੰਬਰ ਹੀ ਹੈ ਨਹੀਂ। ਤੇ ਜੇ ਨੰਬਰ ਨਹੀਂ ਤਾਂ ਫਿਰ ਇੱਥੇ ਤੱਕ ਕਿਵੇਂ ਪਹੁੰਚੇ ਆ? ਵੱਡੀ ਗੱਲ ਤਾਂ ਇੱਕ ਇਹ ਆ ਵੀ ਆਹ ਦੋ ਗੱਡੀਆਂ ਬਰੋਬਰ ਖੜੀਆਂ, ਇੱਕ ਗੱਡੀ ਤੇ ਬੰਦਾ ਦੀ ਐਂਟਰੀ ਦੀ ਪਰਚੀ ਤੇ ਦੋ ਗੱਡੀਆਂ ਦੀ ਐਂਟਰੀ ਹੋ ਜਾਂਦੀ ਹੈ। ਇਹ ਵੀ ਦੱਸਦੇ ਜਿਹੜੇ ਇੱਥੇ ਇਹਨਾਂ ਨੇ। ਲਓ ਜੀ, ਇਹ ਬਿਨਾਂ ਨੰਬਰੀ ਬੇਲੀ ਬੇਲੀ ਮਾੜਾ ਸੁਣੀ, ਗੱਲ ਸੁਣੀ, ਇਹ ਕਿੱਥੋਂ ਆ ਗੱਡੀ ਜਿਹੜੀ? ਉੱਠੀ ਮਾੜਾ ਜਿਹਾ। ਲਓ ਵੀ ਡਰਾਈਵਰ ਨਾਲ ਗੱਲ ਕਰਦੇ ਆ।
एक मिनट रुक भाई, ऑनलाइन वाला रहे, रुक जाएगा।
ਚੱਲ ਕੋਈ ਨਹੀਂ।
रुको जी, मैंने वीडियो।
ਕਿੱਥੇ ਮੰਨ ਲਓ ਗੱਡੀ ਕਿੱਥੋਂ ਆਈ ਗੱਡੀ ਇਹ ਤੁਹਾਡੀ?
ਇਹ ਗੱਡੀ ਆਈ ਹੈ ਜੀ ਗੋਪਾਲਪੁਰੇ ਪਹਾੜੀ ਤੋਂ।
ਤੇ ਇਹ ਰਾਜਸਥਾਨ ਚੋਂ?
ਹਾਂਜੀ।
ਤੇ ਇਹ ਫਿਰ ਇਹਦੀ ਨੰਬਰ ਹੈ ਨਹੀਂ ਇਹਦਾ?
ਕਿਹਦਾ?
ਨੰਬਰ ਪਲੇਟ ਹੀ ਹੈ ਨਹੀਂ ਅੱਗੇ।
ਨੰਬਰ ਪਲੇਟ ਅੱਗੇ ਲੱਗੀ ਹੈ ਨਹੀਂ?
ਕਿੱਥੇ ਵੇਖੀ, ਮੈਨੂੰ ਤਾਂ ਦਿਸੀ ਨਹੀਂ।
ਕਿੱਥੇ?
ਆ ਦੋਨੇ ਗੱਡੀਆਂ ਦੇ ਨੰਬਰ ਹੀ ਹੈ ਨਹੀਂ ਆਸੇ। ਇਹ ਆਂਹਦਾ ਵੀ ਨੰਬਰ ਪਲੇਟ ਅੱਗੇ ਹੈਗੀ ਤੇ ਪਰ ਮੈਨੂੰ ਤਾਂ ਦੀਂਹਦੀ ਨਹੀਂ ਐਡੀ ਐਡੀ ਨੰਬਰ ਪਲੇਟ ਜਿਹੜੀ। ਤੁਹਾਡੀ ਵੀ ਪਹਿਲੀ ਇਹ ਉੱਥੋਂ ਹੀ ਆ, ਰਾਜਸਥਾਨ ਤੋਂ ਹੀ ਆ? ਹੈਲੋ, ਸੁਣਿਓ ਬਾਈ, ਸੁਣ ਹੀ ਨਹੀਂ ਰਹੇ।
ਕੀ ਹੋ ਗਿਆ?
ਨਹੀਂ, ਇਹਦੇ ਨੰਬਰ ਹੀ ਹੈ ਨਹੀਂ ਇਹਦਾ।
ਨੰਬਰ ਹੈ, ਨੰਬਰ ਹੈਗਾ ਉਹ यहाँ
ਕਿੱਥੇ ਹੈ?
लगाईड़ा नीचे तने के तन दिखे वो नीचे है और बम्पर कौन लगने नीचे मां दी साइड में।
ਪਲੇਟ ਮੰਦਰ ਹੈ।
ਨੀਚੇ ਫਿਰ ਇਹਦਾ ਕੀ ਪਤਾ, ਸਾਹਮਣੇ ਗਏ ਤੇ ਸਾਹਮਣੇ ਪਤਾ ਲੱਗਦਾ ਹੁੰਦਾ ਕਿ
मन दिखा तने कौन दिखा तो
ਬਾਹਰ ਇਹ ਉੱਪਰ ਦੇਖੋ, ਵਾਹ ਉੱਪਰ ਹੈ।
ਕਿੱਥੇ ਦੇਖਾਂ ਮੈਂ, ਦਿਖਾਓ। ਉਹ ਹੁਣ ਰੱਖਤੀ, ਬੜੇ ਤੇਜ਼ ਆ ਯਾਰ ਤੁਸੀਂ ਜਿਹੜਾ ਆ।
दो लगेड़ी है तो
ਮੈਂ ਪਹਿਲਾਂ ਤਾਂ ਪਤਾ ਆਹ ਵੇਖੋ ਜੀ, ਹੁਣ ਤਾਂ ਰੱਖਤੀ ਇਹਨਾਂ ਨੇ। ਤੇ ਇਹ ਆਂਹਦੇ ਵੀ ਰਾਜਸਥਾਨ ਤੋਂ ਗੱਡੀ ਆਈ ਹੈ ਤੇ ਉਹ ਪਰਲੇ ਤੇ ਤਾਂ ਅਜੇ ਰੱਖੀ ਨਹੀਂ, ਉਹ ਰੱਖਣਗੇ। ਉਹਨਾਂ ਨੂੰ ਵੀ ਕਹਿੰਦੇ ਤੁਸੀਂ ਰੱਖ ਦਿਓ।
42 सन है,
ਹੈਂ,
ਉਹ ਆਪਾਂ ਨੂੰ ਨਹੀਂ ਪਤਾ।
42 सन है।
ਇੱਕ ਅੱਡ ਅੱਡ ਕੰਪਨੀ ਦੀ ਹੈ।
ਨਹੀਂ, ਇਹਦਾ ਫਿਰ ਤੁਸੀਂ ਕਿੰਨਾ ਮਾਲ ਆ ਇਹਦੇ 'ਚ?
42, 42।
42 ਤੁਹਾਡਾ ਸਹੀ ਆ ਫਿਰ। 40 ਹੈ?
अंडरलोड है। अंडरलोड है 42।
ਅੱਛਾ, ਠੀਕ ਹੈ। ਲਓ ਵੀ ਆਹ ਗੱਡੀਆਂ ਇੱਕ ਹੋਰ ਦਿਖਾਉਣੇ ਆ ਤੁਹਾਨੂੰ। ਨੰਬਰ ਤਾਂ ਹੈਗੇ ਇਹਨਾਂ ਦੇ ਗੱਡੀਆਂ ਦੇ, ਤੇ ਰਾਜਸਥਾਨ ਦੀਆਂ ਇਹ ਆ। ਤੇ 40 40 ਟਨ ਪਾਸ ਆ ਤੇ 100 ਤੋਂ ਮੰਨ ਲਓ ਜੀ ਕਿੰਨਾ ਉੱਪਰ ਆ, 120 ਟਨ ਆ। ਇੱਧਰਲੇ ਪਾਸੇ ਇੱਕ ਹੋਰ ਦੂਜੀ ਗੱਡੀ ਵੀ ਦਿਖਾਉਣੇ ਆ ਤੁਹਾਨੂੰ। ਇਹ ਵੀ ਓਵਰਲੋਡ ਹੀ ਆ। ਇਹਦੇ ਨੰਬਰ ਤਾਂ ਹੈਗੇ ਨਾ। ਇਹ ਤਾਂ ਕਿੰਨਾ ਵੇਲੇ ਕਿੰਨਾ ਆ, ਕਿੰਨੇ ਟਨ ਆ?
नहीं, मैं तो गाड़ी वाला नहीं हूँ, इनको दिखा के आया हूँ।
ਅੱਛਾ, ਤੁਸੀਂ ਗਾੜੀ ਵਾਲੇ ਨਹੀਂ। ਲਓ ਜੀ, ਇਹਦੇ 'ਚ ਵੀ 40 ਟਨ ਪਾਸ ਆ ਸਾਰਾ ਤੇ ਇਹਦੇ ਉੱਪਰ ਹੀ ਆ। ਹੈ
किसके हैं?
प्रेस से, पत्रकारी से है।
अच्छा।
दिखाते हैं आपका तस्वीर। ਲਓ ਜੀ, ਆ ਜਿਹੜੀਆਂ ਇੱਥੋਂ ਲੈ ਕੇ ਉਹ ਪਰੇ ਤੱਕ ਖੜੀਆਂ ਗੱਡੀਆਂ, ਇਹ ਸਾਰੀਆਂ ਓਵਰਲੋਡ ਹੀ ਆ। ਲਓ ਜੀ, ਇਹ 100 120 ਇਹਦੇ ਚ ਟਨ ਆ ਤੇ 40 ਟਨ ਪਾਸ ਆ ਤੇ ਰਾਜਸਥਾਨ ਦੀਆਂ ਗੱਡੀਆਂ। ਇਹ ਪ੍ਰਮੋਦ ਇਸੇ ਕੰਪਨੀ ਦੀ ਆ, ਮਾਲਕ ਦੀ। ਤੇ ਇੱਧਰ ਬੈਠੇ ਆ ਮਿੱਤਰ ਪਿਆਰੇ ਡਰਾਈਵਰ। ਬੇਲੀ, ਤੁਹਾਡੀ ਗੱਡੀ ਆ ਇਹ? ਕਿਹਦੀ ਗੱਡੀ ਸੀ ਆਹ? ਤੁਸੀਂ ਤਾਂ ਪਹਿਲਾਂ ਗੱਲ ਕਰੀ ਸੀ। ਬੜੇ ਯਾਰ ਦਲੇਰ ਬੰਦੇ ਬਹੁਤ ਆ, ਤਿੰਨ ਤੀਜਾ ਸਟੇਟ ਜਾ ਕੇ ਲੈ ਆਉਂਦੇ ਆ। ਲਓ ਵੀ ਇਹ ਤਾਂ ਚਲੋ, ਆਹ ਵੇਖੋ, ਇਹ ਵੀ ਸਾਰੀਆਂ ਗੱਡੀਆਂ ਉਹਦੇ ਨਾਲ ਬਰਾਬਰ ਵੀ ਇੱਕ ਗੱਡੀ ਇੱਕ ਇੱਕ ਹੋਰ ਆ ਜਿਹੜੀ, ਉਹ ਵੀ ਓਵਰਲੋਡ ਹੀ ਆ। ਤੇ ਇਹਨਾਂ ਦਾ ਦੂਜਾ ਕਹਿੰਦੇ ਸੀ ਵੀ ਇੱਥੇ ਟਰਾਂਸਪੋਰਟ ਅਫਸਰ ਵੀ ਆਉਂਦੇ ਆ ਤੇ ਇਧਰੋਂ ਸਭ ਤੋਂ ਜਿਹੜੇ ਪੀੜਤ ਜਿਹੜੇ ਇੱਥੇ ਟਰੱਕ ਯੂਨੀਅਨ ਬਠਿੰਡਾ, ਉਹਨਾਂ ਦਾ ਸਭ ਤੋਂ ਵੱਡਾ ਨੁਕਸਾਨ ਹੋ ਰਿਹਾ, ਕਿਉਂਕਿ ਜਿਹੜਾ ਇੰਨਾ ਇੰਨਾ ਮਾਲ ਬਾਹਰੋਂ ਆਉਂਦਾ ਇੱਥੇ ਤੇ ਇੱਥੇ ਜਿਹੜੇ ਇਹਨਾਂ ਦੇ ਇੰਨਾ ਇੰਨਾ ਪੈਸਾ ਲਾ ਕੇ ਖੜੇ ਆ ਤੇ ਜਿਹੜੇ ਇੱਕ ਉਹ ਬੇਰੁਜ਼ਗਾਰ ਵਾਂਗੂ ਹੀ ਹੋ ਗਿਆ। ਜਿਹੜੇ ਡਰਾਈਵਰ ਆ ਜਿਹੜੇ, ਉਹਨਾਂ ਨੂੰ ਕੰਮ ਹੀ ਨਹੀਂ ਮਿਲ ਰਿਹਾ। ਤੇ ਇੱਕ ਪਾਸੇ ਸਰਕਾਰ ਕਹਿੰਦੀ ਆ ਵੀ ਅਸੀਂ ਇਹਨਾਂ ਬਾਰੇ ਬਹੁਤ ਕੁਝ ਸੋਚਦੇ ਆ ਜੀ। ਬਠਿੰਡੇ ਦੀ ਟਰੱਕ ਯੂਨੀਅਨ ਬਾਰੇ ਤਾਂ ਸਾਡੇ ਮੰਤਰੀ ਦੂਜੇ ਐਮਐਲਏ ਸਾਹਿਬ ਵੀ ਕਹਿੰਦੇ ਸੀ, ਜਗਰੂਪ ਸਿੰਘ ਬਰਾੜ ਵੀ ਕਹਿ ਕੇ ਗਏ ਸੀ ਵੀ ਅਸੀਂ ਬਹੁਤ ਇਹਨਾਂ ਬਾਰੇ ਸੋਚਦੇ ਆ, ਇਹਨਾਂ ਨੂੰ ਇਹਨਾਂ ਦਾ ਜਿਹੜਾ ਕਿੱਤਾ ਇਹ ਖਤਮ ਨਾ ਹੋਵੇ, ਇਹਦੇ ਲਈ ਅਸੀਂ ਜਿੱਥੇ ਆਖੋਗੇ ਉੱਥੇ ਖੜ ਜਾਂਗੇ। ਤੇ ਆਹ ਦੇਖ ਲਓ, ਆਹ ਗੱਡੀਆਂ ਦੀਆਂ ਤਸਵੀਰਾਂ।
ਲਓ ਜੀ, ਬਾਰਿਸ਼ ਆ ਗਈ ਸੀ ਥੋੜ੍ਹੀ ਜਿਹੀ, ਫੇਰ ਹਟ ਗਈ, ਕਿਉਂਕਿ ਜਦੋਂ ਐਡੇ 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 ਕੰਮ ਹੋਈ ਜਾਂਦੇ ਫਿਰ ਬਾਹਰ ਰੱਬ ਕਿੱਥੋਂ ਆਊਗਾ। ਆਹ ਦੇਖੋ ਜੀ, ਸਾਰੀਆਂ ਗੱਡੀਆਂ ਜਿਹੜੀਆਂ ਇਹ ਸਾਰੀਆਂ ਰਾਜਸਥਾਨ ਚੋਂ ਆ। ਤੇ ਇਹਦੀ ਇੱਕ ਖਾਸ ਗੱਲ ਹੋਰ ਦੱਸਦੇ ਆ ਵੀ ਇੱਕ ਜਿਹੜੀ ਇੱਕ ਪਰਚੀ ਤੇ ਦੋ ਦੋ ਗੱਡੀਆਂ,
ਇੱਕ ਨੰਬਰ ਦਾ।
ਇੱਕ ਨੰਬਰ ਤੇ ਗੱਡੀਆਂ ਦੋ, ਪਰਚੀ ਇੱਕ ਹੀ ਕਟਾਉਂਦੇ ਆ। ਆਹ ਦੇਖੋ ਜੀ, ਬੜੀ ਦਲੇਰੀ ਦੇ ਨਾਲ ਤੇ ਬੜਾ ਕੋਈ ਪਰਵਾਹ ਨਹੀਂ ਕਿਸੇ ਦੀ ਮੰਨੀ ਜਾਂਦੀ ਵੀ ਜਿਹੜਾ ਕੁਛ ਇਹ ਹੋ ਰਿਹਾ। ਤੇ ਆਹ ਦੇ ਇੱਥੇ ਟਰਾਂਸਪੋਰਟ ਅਫਸਰ ਵੀ ਆਉਂਦਾ, ਉਹ ਜੁਰਮਾਨਾ ਵੀ ਲੱਖਾਂ ਦੇ ਕਰ ਜਾਂਦੇ ਆ ਤੇ ਫੇਰ ਵੀ ਹੋ ਰਿਹਾ ਇਹ। ਵੇਲੇ ਉਹ ਗੱਡੀ ਕਿਹਦੀ ਆ ਪਰਲੀ? ਉਹ ਪਰੇ ਖੜੀ ਜਿਹੜੀ ਓਵਰਲੋਡ ਆ 9371 ਆ। ਆ
ਇਹ ਤਾਂ ਨਹੀਂ ਆ ਤਾਂ ਜੀ ਆਪਣੇ ਤਾਂ ਲੋਕਲ ਖੜੀ ਹੈ ਸਾਰੀ।
ਪੰਜਾਬ ਦੀਆਂ ਹੈਗੀਆਂ ਕੋਈ? ਪੰਜਾਬ ਦੀਆਂ ਵੀ ਹੈਗੀਆਂ?
ਹਾਂ, ਆਵੇ ਪਰਲੇ ਪਾਸੇ ਪੀਵੀ ਨੰਬਰ ਪੰਜਾਬ ਹੀ ਹੋਊਗਾ।
ਪੰਜਾਬ ਦੀਆਂ ਕਿਹੜੀਆਂ ਇੱਥੇ? ਇਹ ਵੀ ਰਾਜਸਥਾਨ ਦੀਆਂ ਗੱਡੀਆਂ ਹੀ ਆ, ਸੰਗਰੀਆ ਲਿਖਿਆ ਇੱਥੇ। ਇਸ ਸੰਬੰਧੀ ਬਠਿੰਡਾ ਦੇ ਆਰਟੀਓ ਅੰਕਿਤ ਕੁਮਾਰ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਇਹ ਜੋ ਅਨਲੋਡਡ ਗੱਡੀਆਂ ਭਾਰਤਮਾਲਾ ਪ੍ਰੋਜੈਕਟ ਲਈ ਇੱਥੇ ਡੰਪ ਵਾਸਤੇ ਖੜ੍ਹਦੀਆਂ ਨੇ, ਇਹਨਾਂ ਦੇ ਅਸੀਂ ਚਲਾਨ ਵੀ ਕੱਟ ਚੁੱਕੇ ਹਾਂ ਬਿਨਾਂ ਨੰਬਰਾਂ ਤੋਂ, ਅਤੇ ਜੋ ਇਹ 100 ਟਨ ਤੋਂ ਵੀ ਉੱਪਰ ਜਿਹੜਾ ਇਹ ਪਾ ਕੇ ਲਿਆਉਂਦੀਆਂ ਮਾਲ, ਉਹ ਗੈਰ ਕਾਨੂੰਨੀ ਆ ਅਤੇ ਸੁਪਰੀਮ ਕੋਰਟ ਦੀਆਂ ਵੀ ਜਿਹੜੀਆਂ ਹੁਕਮਾਂ ਦੀਆਂ ਧੱਜੀਆਂ। ਉਹ ਚਲਾਨ ਵੀ ਕੱਟ ਰਹੇ ਨੇ, ਕੱਲ੍ਹ ਹੀ ਚਲਾਨ ਕੱਟ ਕੇ ਗਏ, ਹੋਰ ਵੀ ਚਲਾਨ ਕੱਟ ਚੁੱਕੇ ਹਾਂ ਅਸੀਂ, ਪਰ ਇਹਦੀ ਐਂਟਰੀ ਬੰਦ ਹੋਣੀ ਚਾਹੀਦੀ ਹੈ ਹਰਿਆਣੇ ਵਾਲੇ ਪਾਸਿਓਂ। ਜੇਕਰ ਐਂਟਰੀ ਬੰਦ ਹੋਵੇ ਅਤੇ ਜਾਂ ਪੰਜਾਬ ਸਰਕਾਰ ਉਹਨਾਂ ਨੂੰ ਪੂਰੀਆਂ ਪਾਵਰਾਂ ਦੇਵੇ ਵੀ ਇਹਨਾਂ ਦੀ ਐਂਟਰੀ ਉੱਥੋਂ ਹਰਿਆਣੇ 'ਚੋਂ ਪੰਜਾਬ ਲਈ ਜੋ ਹੁੰਦੀ ਹੈ ਉਹ ਬੰਦ ਕੀਤੀ ਜਾਵੇ, ਤਾਂ ਹੀ ਇਹ ਮਸਲੇ ਦਾ ਹੱਲ ਹੋ ਸਕਦਾ। ਚਲਾਨ ਕੱਟਣ ਨਾਲ ਮਸਲੇ ਦਾ ਹੱਲ ਨਹੀਂ ਹੋਣਾ। ਸੋ ਇਹ ਉਹਨਾਂ ਨੇ ਮੰਨਿਆ ਵੀ ਇਹ ਬਿਲਕੁਲ ਜਿਹੜੀ ਬਠਿੰਡਾ ਦੇ ਟਰੱਕ ਯੂਨੀਅਨ ਲਈ ਤਾਂ ਇਹ ਬਹੁਤ ਵੱਡਾ ਉਹਨਾਂ ਦਾ ਨੁਕਸਾਨ ਆ ਉਹਨਾਂ ਦਾ, ਕਿਉਂਕਿ ਇਹ ਮਾਲ ਆ ਜਿਹੜਾ ਇੱਕ ਤਾਂ ਮਾਈਨਿੰਗ ਦਾ ਮਾਮਲਾ ਵੀ ਹੈ ਜਿਹੜਾ ਉੱਥੋਂ ਇੱਕ ਵੇਖੋ ਤੀਜੀ ਸਟੇਟ 'ਚੋਂ ਰਾਜਸਥਾਨ 'ਚੋਂ ਚੱਲ ਕੇ ਹਰਿਆਣੇ 'ਚ ਵੀ ਆਉਂਦੀਆਂ ਅਤੇ ਪੰਜਾਬ 'ਚ ਵੀ ਆਉਂਦੀਆਂ, ਅਤੇ ਇਹ ਕੋਈ ਮਾਮਲਾ ਛੋਟਾ ਮਾਮਲਾ ਨਹੀਂ, ਕਿਉਂਕਿ ਇਹ ਵੱਡਾ ਮਾਮਲਾ ਅਤੇ ਇਹਦਾ ਹੱਲ ਕੱਢਣ ਲਈ ਸਰਕਾਰ ਨੂੰ ਵੀ ਅੱਗੇ ਆਉਣਾ ਚਾਹੀਦਾ, ਕਿਉਂਕਿ ਜਿਹੜਾ ਇਹ ਟਰੱਕ ਯੂਨੀਅਨਾਂ ਜਿਹੜੀਆਂ ਅਤੇ ਉਹਨਾਂ ਦੇ ਵਿੱਚ ਉਹਨਾਂ ਦਾ ਨੁਕਸਾਨ ਹੋ ਰਿਹਾ, ਜਿਹੜੇ ਡਰਾਈਵਰਾਂ ਦਾ ਹੋ ਰਿਹਾ, ਮਾਲਕਾਂ ਦਾ ਹੋ ਰਿਹਾ, ਇਹ ਵੱਡਾ ਨੁਕਸਾਨ ਕਰ ਰਹੇ ਨੇ ਜਿਹੜੇ ਜਿਹੜੇ ਟਰਾਲੇ ਆਉਂਦੇ ਆ। ਅਸੀਂ ਹਰ ਪਾਸੇ ਨਹੀਂ ਜਾ ਸਕਦੇ, ਜਦੋਂ ਥੋੜ੍ਹਾ ਜਿਹਾ ਵੀ ਅਸੀਂ ਦੂਜੀ ਰੋਡ 'ਤੇ ਕਿਤੇ ਜਾਂਦੇ ਹਾਂ ਅਤੇ ਇਹ ਆਂਹਦੇ ਉੱਥੇ ਆਪਣੇ ਇੱਥੇ ਰਾਤ ਸਮੇਂ ਇਹ ਗੱਡੀਆਂ ਨੂੰ ਕੱਢਿਆ ਜਾਂਦਾ ਅਤੇ ਇੱਥੇ ਫਿਰ ਲਾਈਨਾਂ 'ਚ ਲੱਗ ਜਾਂਦੀਆਂ। ਇਹ ਬੜੀ ਸੋਚੀ ਸਮਝ ਕੇ ਇਹ ਸਾਰਾ ਕੁਛ ਕੀਤਾ ਜਾ ਰਿਹਾ। ਇਹ ਇੱਕ ਬਹੁਤ ਵੱਡਾ ਜਿਵੇਂ।